ਤਾਂ ਬਠਿੰਡਾ ਤੋਂ ਇੱਕ ਮੰਦਭਾਗੀ ਖਬਰ ਸਾਹਮਣੇ ਆਈ ਹੈ, ਜਿੱਥੇ ਇੱਕ ਫੌਜੀ ਜਵਾਨ ਦੀ ਡਿਊਟੀ ਦੇ ਦੌਰਾਨ ਮੌਤ ਹੋ ਗਈ ਹੈ, ਜਿਸ ਤੋਂ ਬਾਅਦ ਉਸ ਦੀ ਮ੍ਰਿਤਕ ਦੇਹ ਨੂੰ ਪਿੰਡ ਲਿਆਂਦਾ ਗਿਆ। ਤਾਂ ਬਠਿੰਡਾ ਦੇ ਸੰਗਤ ਮੰਡੀ ਅਧੀਨ ਆਉਂਦੇ ਪਿੰਡ ਜੰਗੀ ਰਾਣਾ ਤੋਂ ਇਹ ਖਬਰ ਸਾਹਮਣੇ ਆਈ ਹੈ। ਗੁਰਦੀਪ ਸਿੰਘ, ਜਿਹੜਾ ਕਿ 16 ਸਿੱਖ ਰੈਜੀਮੈਂਟ ਦੇ ਵਿੱਚ ਡਿਊਟੀ ਕਰਦਾ ਸੀ, ਤੈਨਾਤ ਸੀ, ਤਾਂ ਹੁਣ ਡਿਊਟੀ ਦੇ ਦੌਰਾਨ ਉਸ ਦੀ ਤਬੀਅਤ ਵਿਗੜ ਜਾਂਦੀ, ਉਸ ਤੋਂ ਬਾਅਦ ਉਸ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਜਾਂਦਾ, ਪਰ ਉਸ ਦੀ ਡਿਊਟੀ ਦੇ ਦੌਰਾਨ ਜੋ ਹੈ ਮੌਤ ਹੋ ਜਾਂਦੀ ਹੈ। ਤਾਂ ਉਸ ਤੋਂ ਬਾਅਦ ਮ੍ਰਿਤਕ ਦੇਹ ਨੂੰ ਪਿੰਡ ਲਿਆਂਦਾ ਗਿਆ। ਤਾਂ ਜਦੋਂ ਹੀ ਮ੍ਰਿਤਕ ਦੇਹ ਪਿੰਡ ਪੁੱਜਦੀ ਹੈ, ਘਰ ਪੁੱਜਦੀ ਹੈ, ਤਾਂ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਤਾਂ ਰਿਸ਼ਤੇਦਾਰਾਂ ਦਾ ਅਤੇ ਪਿੰਡ ਵਾਸੀਆਂ ਦਾ ਘਰ ਦੇ ਵਿੱਚ ਤਾਂਤਾ ਲੱਗਿਆ ਹੋਇਆ। ਤਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ। ਤਾਂ ਇਹ ਬਠਿੰਡਾ ਤੋਂ ਖਬਰ ਸਾਹਮਣੇ ਆਈ, ਬਠਿੰਡਾ ਦੇ ਸੰਗਤ ਮੰਡੀ ਦੇ ਪਿੰਡ ਜੰਗੀ ਰਾਣਾ ਤੋਂ ਖਬਰ ਸਾਹਮਣੇ ਆਈ ਹੈ। ਗੁਰਦੀਪ ਸਿੰਘ ਪਿੰਡ ਦਾ ਨੌਜਵਾਨ ਜੋ ਕਿ ਫੌਜ 'ਚ ਭਰਤੀ ਸੀਗਾ, ਅਚਾਨਕ ਸਿਹਤ ਵਿਗੜ ਜਾਂਦੀ ਹੈ ਤੇ ਜਿੱਥੇ ਡਿਊਟੀ ਦੌਰਾਨ ਉਸ ਦੀ ਜੋ ਹੈ ਮੌਤ ਹੋ ਜਾਂਦੀ। ਉਸ ਤੋਂ ਬਾਅਦ ਮ੍ਰਿਤਕ ਦੇਹ ਨੂੰ ਪਿੰਡ ਲਿਆਂਦਾ ਗਿਆ। ਤਾਂ ਪੂਰੇ ਪਰਿਵਾਰ ਦਾ ਕੀ ਕਹਿਣਾ ਹੈ, ਤੁਹਾਨੂੰ ਸੁਣਾ ਦਿੰਦੇ ਹਾਂ।
ਜੋ ਕਿ ਮੈਂ ਸਿੱਖ ਰੈਜੀਮੈਂਟਲ ਸੈਂਟਰ ਨਾਲ ਸੰਬੰਧ ਰੱਖਦਾ ਹਾਂ ਅਤੇ ਇਹ ਜਵਾਨ ਜੋ ਸ਼ਹੀਦ ਹੋਇਆ ਹੈ, ਇਹਦਾ ਨਾਂ ਹੈ ਗੁਰਦੀਪ ਸਿੰਘ ਅਤੇ ਇਸ ਦੀ ਡੈੱਡ ਬੋਡੀ ਲੈ ਕੇ ਮੈਂ ਹੁਣ ਇਹਨਾਂ ਦੇ ਪਿੰਡ ਪਹੁੰਚਾ ਹਾਂ।
ਸਰ, ਕਿਸ ਤਰ੍ਹਾਂ ਘਟਨਾ ਘਟੀ ਜੀ?
ਇਹ ਕੁਝ ਸਮੇਂ ਤੋਂ ਬਿਮਾਰ ਸੀਗੇ ਅਤੇ ਦਾਖਲ ਸੀਗੇ ਹਸਪਤਾਲ ਦੇ ਵਿੱਚ ਅਤੇ ਇਹਨਾਂ ਦੇ ਬ੍ਰੇਨ ਹੈਮਰਨ ਹੋਇਆ ਸੀਗਾ, ਸਪੋਟ ਸੀਗਾ ਬ੍ਰੇਨ ਦੇ ਵਿੱਚ ਅਤੇ ਉਹਦੇ ਕਾਰਨ ਇਹਨਾਂ ਨੂੰ ਇੱਕ ਦੋ ਦਿਨ ਤੋਂ ਜ਼ਿਆਦਾ ਸੀਰੀਅਸ ਹੋਣ ਕਰਕੇ ਅਤੇ ਇਹਨਾਂ ਦੀ 30 ਤਰੀਕ ਨੂੰ ਸ਼ਾਮ ਨੂੰ ਡੈਥ ਹੋ ਗਈ। ਫੌਜ ਦੇ ਵਿੱਚ ਆਉਣ ਕਰਕੇ ਉਸ ਤੋਂ ਬਾਅਦ ਤਬੀਅਤ ਇਹਨਾਂ ਦੀ ਖਰਾਬ ਹੋ ਗਈ ਅਤੇ ਜਿਹਦੇ ਕਰਕੇ ਇਹਨਾਂ ਨੇ ਮਤਲਬ ਲਾਸਟ ਦੇ ਵਿੱਚ ਆਪਣਾ ਦਮ ਤੋੜਤਾ।
ਸਰ, ਇਹ ਡਿਊਟੀ ਕਿਸ ਜਗ੍ਹਾ ਤੇ ਨਿਭਾ ਰਹੇ ਸੀਗੇ?
ਇਹ ਹੁਣ ਇਸ ਟਾਈਮ 'ਤੇ ਸਿੱਖ ਰੈਜੀਮੈਂਟਲ ਸੈਂਟਰ ਦੇ ਵਿੱਚ ਡਿਊਟੀ 'ਤੇ ਸੀਗੇ ਅਤੇ ਉੱਥੋਂ ਫਿਰ ਇਹ ਹਾਦਸਾ।
ਜਗ੍ਹਾ ਕਿਹੜੀ ਸੀ ਸਰ?
ਇਹ ਰਾਮਗੜ੍ਹ ਕੈਂਟ ਦੇ ਵਿੱਚ।
ਲੇਹ ਲਦਾਖ ਵੱਲ ਕੋਈ ਕਿ?
ਨਹੀਂ ਜੀ, ਇਹ ਆਪਣੇ ਝਾਰਖੰਡ ਦੇ ਵਿੱਚ ਰਾਮਗੜ੍ਹ ਕੈਂਟ ਦੇ ਵਿੱਚ।
ਅੱਜ
ਵੀ ਸਾਡਾ ਇਹ ਜਿਹੜਾ ਜਵਾਨ ਹੈ ਵੀ ਸਾਡੇ ਚੋਂ ਵਿਛੜ ਗਿਆ ਹੈ ਅਤੇ ਅਸੀਂ ਇਹਦਾ ਕਦੇ ਪੂਰਤੀ ਨਹੀਂ ਕਰ ਸਕਦੇ।
ਡੈਥ ਹੋਈ, ਬਹੁਤ ਮੰਦਭਾਗਾ ਹੋਇਆ ਸਾਡੇ ਪਿੰਡ ਵਾਸਤੇ। ਸਾਡੇ ਪਿੰਡ ਦੇ ਬੱਚੇ ਤਕਰੀਬਨ ਅੱਧ ਵਾਂਗੂ, ਸਾਡੇ ਪਿੰਡ ਦਾ ਅੱਧ ਦੇ ਬੱਚੇ, ਜਿਵੇਂ 50% ਬੱਚੇ ਸਾਡੇ ਪਿੰਡ ਦੇ ਫੌਜ 'ਚ ਭਰਤੀ ਹੁੰਦੇ ਆ ਜੀ। ਪਰ ਬੜੇ ਦੁੱਖ ਦੀ ਗੱਲ ਹੈ ਜਦੋਂ ਸਾਡਾ ਬੱਚਾ ਸ਼ਹੀਦ ਹੋ ਜਾਂਦਾ ਕੋਈ। ਪਰ ਸਰਕਾਰਾਂ ਘੱਟ ਧਿਆਨ ਦਿੰਦੀਆਂ। ਸਰਕਾਰਾਂ ਨੂੰ ਚਾਹੀਦਾ ਵੱਧ ਤੋਂ ਵੱਧ ਧਿਆਨ ਦੇਣ ਬੱਚਿਆਂ ਦੇ ਮਗਰ, ਉਹਨਾਂ ਦੀ ਸਕਾਲਰਸ਼ਿਪ, ਹੋਰ ਇਹਨਾਂ ਨੂੰ ਪੜ੍ਹਾਈ ਲਿਖਾਈ ਵਾਸਤੇ ਵੀ ਧਿਆਨ ਦੇਣ, ਉਹਨਾਂ ਦੇ ਪਰਿਵਾਰਾਂ ਦੇ ਵੀ ਖਿਆਲ ਰੱਖਣ।
ਤੇ
ਅੱਜ ਮੌਤ ਹੋਈ ਆ, ਕੀ ਨਾਮ ਕੀ ਸੀ?
ਇਹ ਇਹ ਗੁਰਦੀਪ ਸਿੰਘ ਸੀ ਮੁੰਡਾ ਜੀ, 16 ਸਿੱਖ ਰੈਜੀਮੈਂਟ ਸੀਗਾ ਤੇ ਅਗਲੇ ਮਹੀਨੇ ਉਹਨਾਂ ਦਾ ਵਿਆਹ ਰੱਖਿਆ ਸੀਗਾ ਜੀ ਤੇ ਬਹੁਤ ਮੰਦਭਾਗਾ ਹੋਇਆ ਜੀ।
ਕੀ ਮੰਗ ਕਰਦੇ ਹੋ?
ਮੰਗ ਸਰਕਾਰ ਤੋਂ ਇਹੀ ਕਰਦੇ ਹਾਂ ਜੀ, ਜੋ ਵੀ ਰਾਸ਼ੀ ਬਣਦੀ ਹੈ ਭਗਵੰਤ ਮਾਨ ਸਰਕਾਰ ਵੀ ਦੇਵੇ, ਸੈਂਟਰ ਸਰਕਾਰ ਵੀ ਦੇਵੇ ਅਤੇ ਜੋ ਵੀ ਸਾਡੇ ਪਿੰਡ 'ਚ ਪਾਰਕ ਵਗੈਰਾ ਗੇਟ ਬਣ ਇਹਨਾਂ ਦਾ, ਹੋਰ ਸਕੂਲ ਦਾ ਨਾਂ ਇਹਨਾਂ ਦੇ ਨਾਂ 'ਤੇ ਰੱਖਿਆ ਜਾਵੇ, ਪਿੰਡ ਨੂੰ ਹੌਸਲਾ ਅਫਜ਼ਾਈ ਹੋਊਗੀ।
ਸਾਡਾ ਡੈੱਡ ਬੋਡੀ ਹੈ, ਸਾਡਾ ਮੁੰਡੇ ਡੈਥ ਹੋਈ ਹੈ, ਬੜਾ ਦੁੱਖ ਹੁੰਦਾ ਹੈ, ਪਰ ਦੁੱਖ ਨਹੀਂ, ਸਾਨੂੰ ਇਸ ਤੇ ਮਾਣ ਹੈ ਕਿ ਸਾਡੇ ਪਿੰਡ ਦਾ ਮੁੰਡਾ ਸ਼ਹੀਦ ਹੋਇਆ। ਹਰ ਦੁਨੀਆ ਮਰਦੀ ਹੈ, ਜਿਹੜਾ ਜੰਮਿਆ ਉਹਨੇ ਮਰਨਾ ਹੈ, ਪਰ ਸ਼ਹੀਦ ਔਰ ਦੇਸ਼ ਦੇ ਕੰਮ ਕੋਈ ਕਿਉਂ ਆਉਂਦਾ, ਇਹਨਾਂ ਤੇ ਸਾਨੂੰ ਬਹੁਤ ਮਾਣ ਹੈ, ਬਹੁਤ ਫਖਰ ਦੀ ਗੱਲ ਹੈ। ਅਸੀਂ ਮੰਗ ਇਹੀ ਕਰਦੇ ਹਾਂ ਕਿ ਸਾਡਾ ਮੁੰਡਾ ਜਿੰਦਾ ਹੈ, ਸ਼ਹੀਦ ਹੈ, ਉਹਦੇ ਸਵਾਗਤ ਵਾਸਤੇ, ਉਹਦੀ ਯਾਦ ਵਾਸਤੇ ਕੋਈ ਇਹੋ ਚੀਜ਼ ਬਣਾਈ ਜਾਵੇ ਜਿਹੜੀ ਆਉਣ ਵਾਲੀਆਂ ਪੀੜ੍ਹੀਆਂ ਹਮੇਸ਼ਾ ਯਾਦ ਰੱਖਣ ਤੇ ਉਹਨਾਂ ਤੋਂ ਮੋਟੀਵੇਟਡ ਹੋਣ।
ਪੂਰੇ ਪਿੰਡ ਦੇ ਵਿੱਚ ਸੋਗ ਦੀ ਲਹਿਰ ਹੈ, ਬਹੁਤ ਦੁੱਖ ਹੈ ਸਾਨੂੰ ਇਸ ਗੱਲ ਦਾ। ਔਰ ਦੂਸਰਾ ਹੈ, ਮੁੰਡੇ ਨੂੰ ਜਿਹੜਾ ਹੈ ਸ਼ਹੀਦ ਦਾ ਦਰਜਾ ਦਿੱਤਾ ਜਾਵੇ। ਬਹੁਤ ਗਰੀਬ ਪਰਿਵਾਰ ਹੈ ਔਰ ਜਿਹੜੀ ਆਰਥਿਕ ਮਦਦ ਹੈ ਜਿਹੜੀ Punjab ਗਵਰਨਮੈਂਟ ਵੱਲੋਂ ਜਾਂ ਸੈਂਟਰ ਗਵਰਨਮੈਂਟ ਵੱਲੋਂ ਇਹਨਾਂ ਨੂੰ ਮਿਲਣੀ ਚਾਹੀਦੀ ਹੈ ਔਰ ਬੱਚੇ ਦੇ ਨਾਮ ਦੇ ਉੱਪਰ ਸਕੂਲ ਦਾ ਨਾਮ ਹੋਣਾ ਚਾਹੀਦਾ ਹੈ।
ਘਟਨਾ, ਸਾਡਾ ਬੱਚਾ ਸੀ ਜੀ, ਲੇਹ ਸੀਗਾ ਜੀ ਡਿਊਟੀ ਤੇ ਫੌਜ ਦੀ 'ਚ। 5 ਸਾਲ ਪਹਿਲਾਂ ਭਰਤੀ ਹੋਇਆ ਸੀ ਵਿਚਾਰਾ, ਗਰੀਬ ਪਰਿਵਾਰ ਤੋਂ ਉੱਠ ਕੇ ਤੇ ਮਾਂ ਪਿਓ ਨੇ ਮਿਹਨਤ ਮਜ਼ਦੂਰੀ ਨਾਲ, ਕੋਈ ਜ਼ਮੀਨ ਜਾਇਦਾਦ ਹੈ ਨਹੀਂ ਸੀ, ਪੜ੍ਹਾ ਕੇ ਇਹਨੂੰ ਫੌਜ 'ਚ ਨੌਕਰੀ ਮਿਲੀ ਸੀ ਵਿਚਾਰੇ ਨੂੰ। ਉੱਥੇ ਡਿਊਟੀ ਤੋਂ ਸ਼ਹੀਦ ਹੋ ਗਿਆ ਵਿਚਾਰਾ। ਉਦੋਂ ਬਾਅਦ 'ਚ ਕੋਈ ਇੱਥੇ ਸਾਨੂੰ ਅਫਸੋਸ ਬਹੁਤ ਆ ਵੀ ਫੌਜ ਅਧਿਕਾਰੀ ਤਾਂ ਆਏ ਆ, ਨਾ ਤਾਂ ਇੱਥੇ ਕੋਈ ਸਰਕਾਰ ਦਾ ਨੁਮਾਇੰਦਾ ਆ, ਨਾ ਕੋਈ ਸਰਕਾਰ ਦਾ ਪ੍ਰਸ਼ਾਸਨ ਦਾ, ਸਿਵਲ ਪ੍ਰਸ਼ਾਸਨ ਦਾ ਕੋਈ ਅਧਿਕਾਰੀ, ਕੋਈ ਤਹਿਸੀਲਦਾਰ, ਕੋਈ ਇਸ ਨੇ ਕੋਈ ਨਹੀਂ ਇੱਥੇ ਪਹੁੰਚਿਆ ਪਿੰਡ ਹਜੇ ਤੱਕ ਵੀ। ਡੈੱਡ ਬੋਡੀ ਸਤਿਕਾਰ ਦਾ ਟਾਈਮ ਆ, ਹਜੇ ਵੀ ਨਹੀਂ ਕੋਈ ਪਹੁੰਚਿਆ ਜੀ ਇਸ ਟਾਈਮ। ਇਸ ਚੀਜ਼ ਦਾ ਬਹੁਤ ਵੱਡਾ ਦੁੱਖ ਆ। ਨੰਬਰ 2 ਤੇ ਇਹ ਆ ਵੀ ਜਿਹੜਾ ਸ਼ਹੀਦੀ ਦਾ ਦਰਜਾ ਦਿੱਤਾ ਜਾਵੇ ਬੱਚੇ ਨੂੰ, ਇਸ ਨੂੰ ਗੁਰਦੀਪ ਸਿੰਘ ਨੂੰ, ਉਹਦੇ ਨਾਂ 'ਤੇ ਮਤਲਬ ਜਿਹੜਾ ਕਰੋੜ ਦੀ ਰਾਸ਼ੀ ਸਰਕਾਰ, Punjab ਸਰਕਾਰ ਨੇ ਕੀਤੀ ਜਾਰੀ, ਐਲਾਨ ਕੀਤਾ ਹੋਇਆ, ਉਹ ਇਹਨਾਂ ਨੂੰ ਮਿਲਣਾ ਚਾਹੀਦਾ। ਇਹਦੀ ਮਾਤਾ ਨੂੰ ਕੋਈ ਸਰਕਾਰੀ ਨੌਕਰੀ ਜਾਂ ਕੋਈ ਸਾਧਨ ਇਸ ਨੂੰ ਦਿੱਤਾ ਜਾਵੇ।